ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ। ਬਾਈ ਨੇਮਪਾਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਦਿਖਾ ਰਹੇ ਆਪਾਂ ਤੁਹਾਨੂੰ ਦੋ ਨਗ, ਦੋ ਵੱਛੀਆਂ ਤੇ ਇੱਕ ਮਿੱਤਰੋ ਤੋਕੜ ਗਾਂ। ਪੂਰੀ ਡਿਟੇਲ ਵੈਸੇ ਬਾਈ ਤੋਂ ਲਵਾਂਗੇ, ਫਿਰ ਕੱਲਾ ਕੱਲਾ ਆਪਾਂ ਨਗ ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਦੋ ਚਾਰ ਬਾਸੀ ਇੱਕ ਦੋ ਚਾਰ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਤੇ ਅੱਜ ਆਪਣੇ ਕੋਲ ਤਿੰਨ ਨਗ ਆ ਹਨਾ?
ਹਾਂਜੀ, ਦੋ ਵੱਛੀਆਂ ਤੇ ਇੱਕ ਤੋਕੜ ਵਹਿੜ ਆ ਜੀ।
ਤੋਕੜ ਗੱਭਣ ਕਿ ਕਿਵੇਂ?
ਖਾਲੀ ਆ ਉਹ, ਆਪਾਂ ਤਾਂ ਊਂ ਪਿੱਛੋਂ ਦੱਸਿਆ ਹੋਇਆ ਬਣੀ ਦੋ ਮਹੀਨਿਆਂ ਦੀ।
ਹਾਂ,
ਆਪਾਂ ਖਾਲੀ ਕਰਕੇ ਦੇਣੀ ਆ, ਫਾਰਮ ਚੋਂ ਲਿਆਂਦੀ ਆ ਜੀ ਆਪਾਂ।
ਓਕੇ, ਠੀਕ ਹੈ। ਹੁਣ ਆਪਾਂ ਪਹਿਲਾਂ ਵੱਛੀਆਂ ਦੀ ਗੱਲ ਕਰੀਏ ਹਨਾ?
ਹਾਂਜੀ, ਆਹ ਖੀਰੀ ਵੱਛੀ ਆ ਜੀ।
ਦੋਨੇ ਖੀਰੀਆਂ?
ਇਹ ਖੀਰਾ ਦੋ ਦੇ ਦੰਦ ਚੱਕੀ, ਆਹ ਖੀਰੀ ਆ ਜੀ।
ਦੋ ਦੇ ਦੰਦ ਚੱਕ ਕੇ ਫਿਰ ਤਾਂ ਦੋ ਸਾਲ ਦੀ ਹੋ ਗਈ ਹਨਾ?
ਹਾਂਜੀ ਹਾਂਜੀ, ਆਹ ਦੋ ਸਾਲ ਦੀ ਵੱਛੀ ਹੋ ਗਈ, ਆਹ ਚੌਦਾਂ ਮਹੀਨਿਆਂ ਦੀ ਵੱਛੀ ਆ ਜੀ।
ਠੀਕ ਹੈ। ਅਗਰ ਸਮੇਂ ਘੱਟ ਆ ਹਨਾ?
ਹਾਂਜੀ, ਸਮਾਈ ਚੋਂ ਨਹੀਂ ਆਈ ਜੀ, ਪਿੱਛੋਂ ਅਣਗਹਿਲੀ ਚੋਂ ਆਈ ਵੀ ਹੈ।
ਆਹ ਕਰੋ ਇੱਧਰ ਨੂੰ ਮਾੜਾ ਜਿਹਾ। ਕਿੰਨੀ ਕੁ ਉਮਰ ਹੋਊ ਇਹਦੀ?
ਇਹਦੀ ਚੌਦਾਂ ਮਹੀਨਿਆਂ ਦੀ ਉਮਰ ਆ ਜੀ।
ਠੀਕ ਹੈ, ਚੌਦਾਂ ਮਹੀਨਿਆਂ ਦੀ ਉਮਰ ਹੈ।
ਹਾਂਜੀ।
ਆ ਥਣ ਦਿਖਾਇਓ ਮਾੜਾ ਜੀ। ਥਣ ਤਾਂ ਮੋਟੇ ਪੂਰੇ ਹਨਾ?
ਹਾਂਜੀ, ਥਣ ਲੇਵੇ ਦੀ ਬਹੁਤ ਸਾਫ ਆ ਜੀ, ਚਾਰ ਦਾਣਾ ਫੋੜ ਛਾਂਗ ਤੋਂ ਬਿਨਾਂ।
ਹਾਂ, ਠੀਕ ਹੈ। ਤੇ ਇਹਦੇ ਵੀ ਦਿਖਾ ਦਿਓ ਮਾੜਾ ਜੀ। ਦੋ ਦੀ ਤਾਂ ਇਹਦੀ ਬਹੁਤ।
ਇਹਦੇ ਵੀ ਚਾਰ।
ਹਾਂ, ਠੀਕ ਹੈ। ਤੇ ਮਿੱਤਰੋ ਰੰਗ ਦੋਨਾਂ ਦਾ ਸੋਹਣਾ, ਮਾੜਾ ਤੋਰ ਕੇ ਦਿਖਾ ਦਿਓ। ਕਈ ਭਰਾ ਦੂਰੋਂ ਵਾਲਾ ਚੱਲ ਕੇ ਉਹਦਾ ਮੁੜ ਕੇ ਕੋਈ ਅਲਾ ਨਗੋਚ ਜੀ ਕੱਢਿਓ, ਆਪਾਂ ਨੂੰ ਚੰਗੀ ਨਹੀਂ ਲੱਗਦੀ, ਤਾਂ ਕਰਕੇ ਮਿੱਤਰੋ ਆਪਾਂ ਕੱਲੇ ਕੱਲੇ ਚੀਜ਼ ਦਿਖਾਵਾਂਗੇ। ਇਹਦੀ ਉਮਰ ਮਿੱਤਰੋ ਦੋ ਸਾਲ ਦੇ ਨੇੜੇ ਤੇੜੇ ਹੋ ਹੋ ਸਕਦਾ ਦੋ ਸਾਲ ਤੋਂ ਉੱਪਰ ਹੋਵੇ, ਠੀਕ ਹੈ। ਪਰ ਗਰੀਬ ਘਰੋਂ ਬਾਈ ਕਹਿੰਦਾ ਆਈ ਹੈ, ਸਮਝ ਨਹੀਂ, ਪਰ ਜੇ ਇਹ ਇਹਨੂੰ ਡਰਾਈ ਫੀਡ ਪਾਈ ਜਾਵੇ, ਹਿੱਫਾ ਡਰਾਈ, ਦੋ ਕੱਟਿਆਂ ਨਾਲ ਹੀ ਮਿੱਤਰੋ ਇਹ ਦੋ ਢਾਈ ਕੱਟਿਆਂ ਨਾਲ ਹੀ ਤਿਆਰ ਹੋ ਜਾਣੀ ਹੈ।
ਸਮਾਈ ਨਹੀਂ ਹੋਈ।
ਤੇ ਸਰੀਰ ਦੀ ਜਿਹੜੀ ਬਣਤਰ ਚੰਗੀ ਹੈ ਤੇ ਇੱਕ ਹਾਂ ਥੋੜਾ ਜਿਹਾ ਪੁੜਾ ਵੀ ਬੈਠਾ, ਉਹ ਵੀ ਆਪਾਂ ਦੱਸਣ ਦਾ ਹੱਕ ਬਣਦਾ ਨਾ। ਮੋੜ ਲਓ ਜੀ। ਤੋਰ ਮਿੱਤਰੋ ਦੇਖ ਸਕਦੇ ਹੋ, ਸੋਹਣੀ, ਰੰਗ ਵੀ ਦੋਨਾਂ ਦਾ ਸੋਹਣਾ ਤੇ ਆਂਗਾ ਬਾਈ ਕਹਿੰਦਾ ਵੀ ਗਰੀਬ ਘਰੋਂ ਹੀ ਆ ਦੋਨੇ। ਹਾਂਜੀ, ਕੀ ਰੇਟ ਕਰਤਾ ਜੀ ਦੋਨਾਂ ਦਾ?
ਪੱਚੀ ਹਜ਼ਾਰ ਜੋੜੇ ਦਾ ਜੀ, ਮਾਨਤਾਨ ਕਰ। ਹਾਂਜੀ ਹਾਂਜੀ
ਪੱਚੀ ਚੋਂ ਮਾਨਤਾਨ ਹੋ ਜੂ? ਠੀਕ ਹੈ। ਬਾਈ ਕਹਿੰਦਾ ਵੀ ਦੋਨਾਂ ਦਾ ਮੁੱਲ ਪੱਚੀ ਹਜ਼ਾਰ ਆ, ਮਾਨਤਾਨ ਹੋ ਜਾਊਗਾ ਦੋਨਾਂ ਦੇ ਵਿੱਚੋਂ ਜੇ ਦੋਨੇ ਕੋਈ ਭਰਾ ਇਕੱਠੀਆਂ ਲੈ ਕੇ ਜਾਂਦਾ ਜੋੜੇ ਚੋਂ, ਜੋੜੇ ਚੋਂ।
ਹਾਂਜੀ, ਜੋੜੇ ਦੇ ਵਿੱਚ ਮਾਨਤਾਨ ਹੋ।
ਠੀਕ ਹੈ। ਹੁਣ ਇਹਦੀ ਗੱਲ ਕਰਦੇ, ਇਹ ਕਿਵੇਂ ਹੈ ਜੀ?
ਤੋਕੜ ਆ ਜੀ, ਦੋ ਮਹੀਨਿਆਂ ਦੀ ਬਣਿਆ ਹੋਇਆ ਦੱਸਿਆ, ਆਪਾਂ ਤਾਂ ਖਾਲੀ ਕਰਕੇ ਦੇਣੀ ਆ, ਫਾਰਮ ਚੋਂ ਲਿਆਂਦੀ ਵੀ ਆ ਆਪਣੀ ਬੈੜ ਜੀ। ਜੀ।
ਥਾਲੇ ਵੀ ਸਾਫ ਹੈ?
ਥਣ ਲੇਵੇ ਦੀ ਬਹੁਤ ਸਾਫ ਆ ਜੀ, ਠੰਡੀ ਸੀਲ ਆ ਜੀ।
ਠੀਕ ਹੈ। ਕਿੰਨਾ ਕੁ ਦੁੱਧ ਹੈ?
ਛੇ ਕਿਲੋ ਦਾ ਦੁੱਧ, ਖੁੱਲਾ ਦੁੱਧ ਆ ਇਹਦੇ ਥੱਲੇ ਹੁਣ ਤਿਆਰ।
ਠੀਕ ਹੈ, ਛੇ ਕਿਲੋ ਦੁੱਧ ਹੈ।
ਹਾਂਜੀ
ਤੇ ਅਗਲਾ ਕਹਿੰਦਾ ਬਣੀ ਵੀ ਆਪਾਂ ਖਾਲੀ ਕਹਿਣਾ ਹਨਾ।
ਹਾਂਜੀ।
ਠੀਕ ਹੈ, ਤੋਰੋ ਜੀ ਇਹਨੂੰ ਵੀ। ਸੋ ਜਿਹੜੇ ਵੀ ਵੀਰ ਭਰਾ ਨੂੰ ਥੋੜੇ ਜਿਹੇ ਦੁੱਧ ਦੀ ਖਾਤਰ ਕਿਸੇ ਨੂੰ ਲੋੜ ਹੋਵੇ ਤੇ ਬਾਈ ਦੇ ਨਾਲ ਕਰ ਸਕਦਾ ਸੰਪਰਕ। ਕੱਦ ਕਾਠ ਚੰਗਾ ਤੇ ਬੇਲ ਚੰਗੀ ਆ, ਰੰਗ ਵੀ ਮਿੱਤਰੋ ਸੋਹਣਾ।
ਤੇ ਕਿਉਂਕਿ ਇਹ ਮਿੱਤਰੋ ਨਾਰਮਲ ਪਸ਼ੂ ਹੈ, ਕਿਉਂਕਿ ਚੰਗੇ ਵੀ ਆਪਾਂ ਪਸ਼ੂ ਪਾ ਰਹੇ ਆ। ਅੱਜ ਅਗਲੀਆਂ ਵੀਡੀਓ ਚੰਗੀਆਂ ਮੱਝਾਂ ਦੀ ਆ ਰਹੀ ਆ, ਝੋਟੀਆਂ ਦੀ ਆ ਰਹੀ ਆ। ਜੇਕਰ ਕਿਸੇ ਨੂੰ ਲੋੜ ਹੋਵੇ ਤਾਂ ਕੱਲ ਵਾਲੀ ਵੀ ਇੱਕ ਆਪਾਂ ਮਿੱਤਰੋ ਝੋਟੀ ਚੰਗੀ ਦਿਖਾਈ ਸੀ ਤੇ ਅੱਜ ਵੀ ਇੱਕ, ਦੋਨੇ ਨਾਗ ਆ ਜਿਹੜੇ ਉਹ ਚੰਗੇ ਆ ਰਹੇ ਆ। ਰੇਟ ਕੀ ਕਰਤਾ ਜੀ ਇਹਦਾ ਆਪਾਂ?
ਪੱਚੀ ਹਜ਼ਾਰ ਰੁਪਏ ਚ ਮਾਨਤਾਨ ਹੋ ਜਾਊਗਾ ਜੀ, ਪੱਚੀ ਹਜ਼ਾਰ ਰੁਪਏ ਮੁੱਲ।
ਹਾਂਜੀ, ਪੱਚੀ ਹਜ਼ਾਰ ਚੋਂ ਮਾਨਤਾਨ ਹੋ ਜੂ, ਉਧਰ ਵੀ ਪੱਚੀ ਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਜੀ?
ਤਿਹੱਤਰ ਚਾਰ ਪਚੱਤਰ ਚੌਂਹਠ ਚਾਰ ਇਕਾਨਵੇਂ ਜੀ।
ਤਿਹੱਤਰ ਚਾਰ ਪਝੱਤਰ ਚੌਂਹਠ ਚਾਰ ਇਕਾਨਵੇਂ, ਤਿਹੱਤਰ ਚਾਰ ਪਝੱਤਰ ਚੌਂਹਠ ਚਾਰ ਇਕਾਨਵੇਂ ਬਾਈ ਦਾ ਫੋਨ ਨੰਬਰ ਹੈ।
ਚੌਂਹਠ ਚਾਰ ਇਕਾਨਵੇਂ ਜੀ, ਇਕਾਨਵੇਂ।
ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।